ਤੇ ਬਾਅਦ ਚ ਆਮਣੇ ਨਾ ਹੀ ਲੋ ਜੀ। ਓਏ
ਬਰਕਤਾਂ ਕਰੀ। ਲੈ ਵੀ ਚੱਕ ਫੋਰਮੈਨ, ਫੋਰਮੈਨ ਦਾ
ਲੈ ਵੀਰੇ,
ਵਧਾਈਆਂ ਜੀ।
ਮਿੱਠਾ ਮੂੰਹ ਹੁੰਦਾ ਰਹੇ ਰੋਜ਼ੇ।
ਹਾਂ ਹਾਂ ਲੈ ਵੀਰੇ।
ਲੈ ਵੀ ਜੱਗੂ ਬਾਈ,
ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਵਾਗਤ ਹੈ ਨਵੀਂ ਵੀਡੀਓ 'ਚ। ਤੇ ਬਾਈ ਅੱਜ ਬਾਈ ਨਾਲ ਇੱਕ ਹੋਰ ਖੜਾਕਾ ਕਰਤਾ ਬਾਈ। ਪਹਿਲਾਂ ਤਾਂ ਆਹ ਲਾ ਯਾਰ, ਆਹ ਕੱਢ ਮੂੰਹ ਚੋਂ। ਹੋਰ ਸ਼ਰਨੀ ਵੀਰੇ?
ਉਹ ਲੈ ਵਧੀਆ ਵੀਰੇ।
ਸ਼ਰਨੀ ਵੀਰ ਸਾਡਾ ਅੱਜ ਬਹੁਤ ਦਿਨ ਬਾਅਦ ਰੋਪੜ ਆਇਆ ਬਾਈ, ਸਾਡਾ ਰਹਿੰਦਾ ਮਾਛੀਵਾੜੇ। ਅੱਜ ਕੰਮ ਜ਼ਿਆਦਾ ਦਾ, ਲਾਡੀ ਬਾਈ ਵੀ ਨਹੀਂ ਆਇਆ, ਤਾਂ ਕਰਕੇ ਅੱਜ ਫਿਰ ਬਾਈ ਨੂੰ ਲੈ ਕੇ ਆਏ ਆ।
ਹੋਰ ਯਾਰ, ਮੈਨੂੰ ਤਾਂ ਐਂ ਕਹਿੰਦੇ ਕਹਿੰਦੇ ਰੋਟਾਵੇਟਰ ਛੱਡ ਕੇ ਆ ਜਾਣਾ, ਕੀ ਪਤਾ ਸੀ ਵੀ ਉਰੇ ਕਸਣ ਵੀ ਲਾ ਲੈਣਾ।
ਮੈਂ ਕੋਈ ਗੱਲ ਨਹੀਂ ਯਾਰ, ਰੋਟਾਵੇਟਰ ਤਾਂ ਤੁਹਾਡੇ ਹੀ ਵਿਕਦੇ ਆ, ਕੋਈ ਗੱਲ ਨਹੀਂ।
ਹੋਰ ਵੀ ਯਾਰ, ਇੱਕ ਧੁੱਪ ਬਹੁਤ ਆ।
ਗਰਮੀ ਬਾਈ ਥੋੜੀ ਮੁੰਡਾ ਵੱਧ ਮੰਨਦਾ ਹੂੰ, ਇਹਨੇ ਸਿਰ ਦੇ ਵਾਲ ਕਰਾਏ ਹੋਏ ਛੋਟੇ, ਤਾਂ ਕਰਕੇ ਸਿਰ 'ਤੇ ਪਰਨਾ ਲਈ ਬੈਠਾ ਇਹ।
ਹੋਰ ਯਾਰ ਗਰਮੀ।
ਠੀਕ ਆ, ਟਰੈਕਟਰ ਬਾਈ ਜਮਾਂ ਹੀ ਨਵਾਂ ਲਿਆਇਆ ਬਾਈ ਨੇ, ਚੌਵੀ ਮਾਡਲ ਟਰੈਕਟਰ ਲਿਆ। ਦੇਖੋ ਆਹ ਸ਼ਰਨੀ ਵੀਰੇ ਆਏ ਆ ਨਵੇਂ ਟਰੈਕਟਰ।
ਇਹ ਜੱਗੂ ਉਹ ਨੀ ਜਿਹੜਾ ਖਾਸੀਆਂ ਸਪੀਡਾਂ ਵਾਲਾ, ਉਹ ਦੂਏ ਗੇਅਰਾਂ ਵਾਲਾ?
ਹਾਂ ਵੀਰੇ ਉਹੀ ਇਹ ਟੀ ਟਵੰਟੀ ਗੇਅਰ ਵਾਲਾ, ਵੀਹ ਸਪੀਡਾਂ 'ਚ ਗੇਅਰ ਬਾਕਸ ਹੈ ਇਹਦਾ ਕਹਿੰਦੇ।
ਟੀ ਟਵੰਟੀ ਆ।
ਸੋਲਾਂ ਦੇ ਟਾਇਰ ਆ ਬਾਈ ਮੁਰਲੇ, ਨੌ ਸੋਲਾਂ ਦੇ ਟਾਇਰ ਆ। ਇਹ ਤਾਂ ਬਾਈ ਬਾਅਦ ਚ ਪਵਾਏ ਵੇ ਨੇ ਟਾਇਰ, ਵੈਸੇ ਸੱਤ ਪੰਜਾਹ ਦੇ ਆਉਂਦੇ ਨੇ ਇਹਨੂੰ। ਤੇ ਇਹ ਬਾਈ ਬਾਈ ਨੇ ਕਹਿੰਦੇ ਅਜੇ ਪਿਛਲੇ ਮਹੀਨੇ ਟਰੈਕਟਰ ਲਿਆ, ਚੌਵੀ ਮਾਡਲ ਦੇ ਟਰੈਕਟਰ ਬਾਈ ਇਹਨਾਂ ਨੇ ਕਢਾਇਆ। ਦੇਖੋ ਅਜੇ ਚੱਲਿਆ ਵੀ ਮੇਰੇ ਹਿਸਾਬ ਨਾਲ ਇੱਕ ਸੌ ਪੰਦਰਾਂ ਘੰਟੇ ਚੱਲਿਆ ਬਾਈ ਅਜੇ। ਬਸ ਮਾੜਾ ਮੋਟਾ ਖੇਤ ਖੂਹ ਤੇ ਬਾਏ ਆ ਬਾਈ ਇਹਨਾਂ ਨੇ। ਫਾਰਮ ਟਰੈਕ ਇੱਕ ਗੱਲ ਸ਼ਰਨੀ ਵੀਰੇ ਪੱਕੀ ਆ, ਜਿਹਨੇ ਮਤਲਬ ਕਿ ਜਿਹੜਾ ਫਾਰਮ ਟਰੈਕ ਦਾ ਸ਼ੌਕੀਨ ਹੈ ਨਾ, ਜਿਹਨੇ ਪਹਿਲਾਂ ਫਾਰਮ ਟਰੈਕ ਰੱਖਿਆ, ਉਹ ਬਾਈ ਫਾਰਮ ਟਰੈਕ ਹੀ ਲਊ ਟਰੈਕਟਰ, ਹਨਾ?
ਹੂੰ ਉਹ ਫਾਰਮ ਟਰੈਕ ਹੀ ਲੈਂਦਾ।
ਉਹ ਤਾਂ ਗੱਲ ਹੈ।
ਜਿਵੇਂ ਸਵਰਾਜ ਦੇ ਸ਼ੌਕੀਨ ਆ, ਸਵਰਾਜ ਲੈਂਦੇ ਆ।
ਹਾਂ ਉਹ ਤਾਂ ਹੈ ਬਾਈ। ਇਹ ਬਾਈ ਰੋਟਾਵੇਟਰ ਆਪਣੇ ਪਿੰਡ ਵਾਲੇ ਨੇ ਦਵਾਇਆ ਜੱਗੇ ਇਹਨਾਂ ਨੇ। ਇਹ ਬਾਈ ਇਹ ਵੀਰ ਉਹਨਾਂ ਦੀ ਵੀਡੀਓ ਵਗੈਰਾ ਦੇਖਦੇ ਨੇ ਜਿਨ੍ਹਾਂ ਨੇ ਲਿਆ, ਉਹਨਾਂ ਨੇ ਫਿਰ ਉਹਨਾਂ ਨੂੰ ਪਤਾ ਵੀ ਜੱਗੇ ਇਹਨਾਂ ਨੇ ਵੀ ਉਹੀ ਲਏ ਹੋਏ ਆ, ਮਤਲਬ ਕਿ ਉਹ ਮਤਲਬ ਕਿ ਉਹਨਾਂ ਦੀ ਫਰਮਾਇਸ਼ ਤੇ ਲਿਆ ਇਹਨਾਂ ਨੇ ਰੋਟਾਵੇਟਰ।
ਹੂੰ ਉਹਨਾਂ ਦੀ ਫਰਮਾਇਸ਼ ਤੇ ਅਗਲਾ ਉਹ
ਹਾਂ ਲਓ ਚੱਲੀਏ ਜੀ। ਅੱਛਾ ਅੱਛਾ ਠੀਕ ਆ ਠੀਕ ਆ ਜੀ।
ਹੋਰ
ਲੈ ਬਾਈ ਰੋਟਾਵੇਟਰ ਆ ਦਿੱਤਾ ਬਾਈ ਇਹਨਾਂ ਨੇ, ਦੇਖੋ ਜੀ ਅੱਠ ਫੁੱਟਾ ਦਿੱਤਾ, ਟੌਪ ਮਾਡਲ, ਸਭ ਤੋਂ ਬੜੀ ਘੋੜੀ ਵਾਲਾ ਜੀ ਇਹ। ਵੈਸੇ ਇਹਦੇ ਆਪਾਂ ਨੇ ਬਹੁਤ, ਇਹ ਬਾਈ ਕਿਹੜਾ ਮਾਡਲ ਆ? Semi champion plus ਹੈ, ਠੀਕ ਹੈ ਬਾਈ।
ਇਹ semi champion plus model ਆ।
ਮੈਂ ਇਹਨਾਂ ਦੇ ਮਾਡਲਾਂ 'ਚ ਚੱਲ ਜਾਣਾ, ਸੈਮੀ ਚੈਂਪੀਅਨ ਪਲੱਸ ਮਾਡਲ ਆ ਬਾਈ ਇਹ।
ਆਪਣੇ ਦੀ ਇਹ ਸਿਫਤ ਆ, ਜਿਹੜੀਆਂ ਇਹਦੀਆਂ ਗਰਾਰੀਆਂ ਨੇ ਉਹ ਸਟੀਲ ਕਾਸਟਿੰਗ ਦੀਆਂ ਨੇ, ਘਸਾਈ ਨਹੀਂ ਹੁੰਦੀ।
ਹਾਂ ਹਾਂ ਅੱਛਾ
ਜਿਵੇਂ ਆਮ ਦੂਏ ਰੂਟਾਵੇਟਰ ਉਹਨਾਂ ਦੀਆਂ ਜਿਹੜੀਆਂ ਗਰਾਰੀਆਂ, ਸਾਈਡ ਵਾਲਾ ਗੇਅਰ ਕਦੇ ਵੀ ਦੋ ਸਾਲਾਂ ਬਾਅਦ ਖੋਲ ਕੇ ਦੇਖ ਲਈ, ਉਹਦੀਆਂ ਗਰਾਰੀਆਂ ਘਸੀਆਂ ਹੋਣਗੀਆਂ।
ਠੀਕ ਆ ਠੀਕ ਠੀਕ ਆ।
ਇਹਦੀ ਗੱਲ
ਆ ਜੱਗਾ ਵੀਰ ਸਾਡਾ, ਹੋ ਜੱਗੇ ਵੀਰੇ?
ਮਿੱਠਾ ਚਾਹੀਦਾ ਚਾਹੀਦਾ
ਸ਼ਗਨ ਵੀ ਚਾਹੀਦਾ, ਸ਼ਗਨ ਵੀ ਚਾਹੀਦਾ।
ਜੱਗੇ ਨੇ ਨਾ ਪੂਰੀਆਂ ਰੌਣਕਾਂ ਲਾਈਆਂ ਬਾਈ। ਤੀਆ ਚੌਥਾ ਰੋਟਾਵੇਟਰ ਚੱਲਿਆ ਇਹ, ਪਹਿਲਾਂ ਜੱਗੇ ਨਹੀਂ ਲੈ ਗਏ ਆ ਤੇ ਬਾਅਦ ਚ ਆਮਣੇ ਨਾ ਹੀ। ਲੋ ਜੀ ਓਏ
ਬਰਕਤਾਂ ਕਰੀ। ਲੈ ਵੀ ਚੱਕ ਫੋਰਮੈਨ, ਫੋਰਮੈਨ ਦਾ
ਲੈ ਵੀਰੇ,
ਵਧਾਈਆਂ ਜੀ।
ਮਿੱਠਾ ਮੂੰਹ ਹੁੰਦਾ ਰਹੇ ਰੋਜ਼ੇ।
ਹਾਂ ਹਾਂ ਲੈ ਵੀਰੇ, ਧੰਨਵਾਦ ਬਾਈ।
ਲੈ ਵੀ ਜੱਗੂ ਬਾਈ, ਲੈ ਮਿਸਤਰੀ।
ਲੈ ਬਾਈ ਮਾਰਤੀ ਸਲਫ ਸੱਠ ਨੂੰ।
ਇਹ ਰੋਟਾਵੇਟਰ ਬਾਈ ਚੱਲਿਆ ਉੱਚੇ ਜਟਾਣੇ ਕੋਲ, ਖਮਾਣੋ ਦੇ ਨਾਲ ਪੈਂਦਾ ਬਾਈ, ਉੱਧਰ ਲੁਧਿਆਣੇ ਰੋਡ ਦੇ ਉੱਥੇ ਚੱਲਿਆ ਜੀ ਇਹ। ਬਾਈ ਨੇ ਸਿਰਫ ਇੱਕ ਵੀਡੀਓ ਕਰਕੇ ਹੀ ਮਾਣ ਤਾਣ ਕਰਕੇ ਦੂਰ ਆਏ, ਨਹੀਂ ਤਾਂ ਡੀਲਰਸ਼ਿਪ ਤਾਂ ਥੋੜੀ ਉਧਰ ਮਾਛੀਵਾੜਾ ਬਾਈ ਨੂੰ ਜਮੇ ਨੇੜੇ ਹੈ ਨਾ, ਮਾਛੀਵਾੜਾ ਪੈਦਾ ਬਾਈ, ਮਾਛੀਵਾੜਾ ਨੇੜੇ ਪੈਂਦਾ ਤਾ, ਪਰ ਤਾਂ ਵੀ ਉਹ ਬਾਈ ਨਾਲ ਕਰਕੇ ਇੱਧਰੋਂ ਲੈਣ ਆਏ ਆ ਦੂਰੋਂ ਇਹ।
ਹਾਂ ਹਾਂ ਮਾਛੀਵਾੜਾ ਨੇ।
ਧੰਨਵਾਦ ਆ ਬਾਈ ਇਹਨਾਂ ਦਾ ਬਹੁਤ ਬਹੁਤ ਬਾਈ। ਆਹ ਬਾਈ ਨੇ ਲਿਆ ਬਾਈ ਰੋਟਾਵੇਟਰ, ਬਾਈ ਥੋੜਾ ਜਿਹਾ ਸੰਗ ਦਾ ਵੀਡੀਓ ਚ ਆਉਣ ਤੇ ਬਾਈ ਕਹਿੰਦਾ ਮੈਨੂੰ ਜੱਕ ਲੱਗਦੀ। ਇੱਕ ਬਾਈ ਨੇ ਬਾਈ ਆਹ ਛੋਟਾ ਬਾਈ ਕਾ ਛੋਟਾ ਲਿਆਂਦਾ ਬੱਚਾ ਇਹਨਾਂ ਨੇ। ਇਹ ਕਿੰਨੇ ਫੁੱਟ? ਚਾਰ ਫੁੱਟ ਵਾਲਾ ਬਾਈ, ਚਾਰ ਫੁੱਟ ਦੇ ਵਿੱਚ ਕੰਮ ਕਰਦਾ ਹਾਲਾ। ਆਹ ਰੋਟਾਵੇਟਰ ਦੇਖੋ। ਲੈ ਜੀ ਬਾਈ,
ਗੇਅਰ ਲੱਗਿਆ ਹੋਇਆ ਜੀ।
ਗੇਅਰ ਕੱਢ ਲਓ ਜੀ। ਲੈ ਜੀ, ਆਹ ਬਾਈ ਨੇ ਲਿਆ ਰੋਟਾਵੇਟਰ। ਤੇ ਸ਼ਰਨੀ ਇੱਕ ਵਾਰ ਵੀ ਬਹੁਤ ਟਾਈਮ ਪਹਿਲਾਂ ਦਿੱਤਾ ਤਾਂ ਮੁੜ ਕੇ ਅੱਜ ਆਇਆ ਤੁਹਾਡੇ ਕੋਲ ਇਹ।
ਇਹ ਆਪਾਂ ਮਾਛੀਵਾੜੇ ਦੇ ਦੇ ਪੰਜ ਛੇ।
ਮਾਛੀਵਾੜੇ ਉੱਧਰ ਤੁਹਾਡੇ ਵਿਕਦੇ ਆ ਬਾਈ।
ਉਹ ਜਿਹੜਾ ਤੇਰੇ ਕੋਲ ਨਹੀਂ ਹੈਗਾ ਉਹ ਕਲਿੰਡਰ ਜਿਹਾ, ਉਹ ਵੀ ਸੱਤ ਅੱਠ ਦੇ ਦੇ ਐਤਕੀ।
ਹਾਂ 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 ਹਾਂ, ਅੱਛਾ ਠੀਕ ਆ, ਚੱਲ ਵਧੀਆ ਬਾਈ, ਵਿਕਣੇ ਚਾਹੀਦੇ ਆ। ਲੋ ਬਾਈ, ਅੱਜ ਇੱਕ ਬਾਈ ਨੇ ਹੋਰ ਰੋਟਾਵੇਟਰ ਦੇਣ ਲੱਗੇ ਸੱਤ ਫੁੱਟਾ। ਕੰਮ ਅੱਜ ਪੂਰਾ ਜ਼ੋਰਾਂ ਤੇ ਆ। ਇੱਕ ਸ਼ਾਇਦ ਹੋਰ ਦੇ ਦੇਣ ਬਾਈ ਇਹ। ਸੋਲਾਂ ਦੇ ਟਾਇਰਾਂ ਵਾਲਾ ਬਾਈ, ਨਵਾਂ ਮਾਡਲ, ਸੈਂਟਰ ਗੇਅਰ ਵਾਲਾ। ਉਹ ਸਾਈਡ ਕਲੱਚ ਦੱਬ ਓ। ਲੈ ਬਾਈ, ਟੈਸਟਿੰਗ ਕਰਾ ਕੇ ਦਿਖਾਉਂਦੇ ਆਪਾਂ ਤੁਹਾਨੂੰ ਚਲਾ ਕੇ। ਬੰਪਰ ਦੇਖੋ ਬਾਈ ਕਿੰਨਾ ਘੈਂਟ ਲਾਇਆ ਚੱਕ ਮਾਇਨ। ਲੋ ਜੀ, ਕੀ ਹਾਲ ਆ ਜੀ? ਵਾਹ ਠੀਕ ਆ। ਲੋ ਬਾਈ, ਸਤਾਰਾਂ ਸੋਲਾਂ ਸਤਾਰਾਂ ਸੌ ਚੱਕਰਾਂ ਤੇ ਚਲਾ ਕੇ ਦਿਖਾਇਆ ਆਪਾਂ ਤੁਹਾਨੂੰ। ਤੇ ਲੋ ਬਾਈ, ਬਾਈ ਨਾਲ ਨੇ ਕਰਤਾ ਕੰਮ ਪੂਰਾ ਓਕੇ। ਤੇ ਅੱਜ ਆਪਾਂ ਨੂੰ ਬਾਈ ਇੱਕ ਬਾਈ ਉਹਨਾਂ ਨੇ ਮਿਲਣ ਆਏ ਆ ਜੀ, ਆਪਣੇ ਸਬਸਕ੍ਰਾਈਬਰ ਨੇ YouTube ਤੋਂ। ਬਾਈ ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੈ ਜੀ?
ਕੀ ਹਾਲ ਆ ਜੀ? ਹਾਂ, ਸਭ ਠੀਕ ਠਾਕ ਵੀਰ ਜੀ, ਸਭ ਠੀਕ ਠਾਕ।
ਤੇ ਬਾਈ ਨਾਲ ਫੋਨ ਤੇ ਤਾਂ ਬਹੁਤ ਵਾਰ ਗੱਲਬਾਤ ਹੋਈ ਆ ਤੇ ਅੱਜ।
ਨਾ ਖੁਸ਼ੀ ਵੀਰੇ ਹੋਈ ਮਿਲ ਕੇ, ਬਹੁਤ ਖੁਸ਼ੀ ਹੋਈ ਵੀਰੇ ਮਿਲ ਕੇ ਅੱਜ।
ਅੱਛਾ ਜੀ, ਠੀਕ ਆ ਵੀਰੇ, ਠੀਕ ਆ।
ਹਾਂ
ਤੇ ਬਹੁਤ ਬੜੀ ਗੱਲ ਆ ਬਾਈ, ਤੁਸੀਂ ਬਾਈ ਨੇ ਰੋਪੜ ਆਏ ਸੀ ਅੱਜ, ਬਾਈ ਕਹਿੰਦਾ ਸਪੈਸ਼ਲ ਉਹ ਉੱਥੋਂ ਘੁੰਮ ਕੇ ਆਇਆ ਦੁਬਾਰਾ।
ਹਾਂ, ਮਿਲ ਕੇ ਦੇਖ ਕੇ ਵੀਰ ਨੂੰ ਫੇਰ ਮੁੜਿਆ ਵੀ ਵੀਰ ਕੋਲ ਜਾਣਾ ਜਾਣਾ।
ਅੱਛਾ ਜੀ,
ਬਹੁਤ ਵਧੀਆ ਵੀਰ, ਸੁਭਾਅ ਦਾ ਵਧੀਆ ਬੰਦਾ।
ਠੀਕ ਹੈ।
ਅਸੀਂ ਮੰਨ ਕੇ ਚੱਲੋ ਵੀਰੇ ਉਰੇ ਤੋਂ ਕੋਈ ਸੱਠ ਪੈਂਹਠ ਕਿਲੋਮੀਟਰ ਤੋਂ ਆਏ ਆ, ਸਪੈਸ਼ਲ ਮਿਲਣ ਆਇਆ ਵੀਰ ਨੂੰ।
ਬਾਈ ਨਾਲ ਦਾ ਸਰਹੰਦ ਏਰੀਆ ਪੈ ਗਿਆ ਜੀ, ਚਰਨਾਥਲ ਪਿੰਡ ਆ ਬਾਈ?
ਹਾਂ, ਬਹੁਤ ਸੋਹਣੀ ਵੀਰ ਦੀ ਵੀਡੀਓ। ਚਨਾਥਲ ਪਿੰਡ ਆ ਵੀਰੇ, ਫਤਿਹਗੜ੍ਹ ਸਾਹਿਬ ਦੇ ਪਿੰਡ ਪੈਂਦਾ ਆਪਣਾ, ਨਾਲੇ ਕੋਈ ਬਾਰਾਂ ਤੇ ਦਸ ਬਾਰਾਂ ਕਿਲੋਮੀਟਰ ਫਤਿਹਗੜ੍ਹ ਸਾਹਿਬ ਤੋਂ।
ਚਰਨਾਥਲ ਪਿੰਡ, ਠੀਕ ਆ, ਠੀਕ ਹੈ, ਫਤਿਹਗੜ੍ਹ ਸਾਹਿਬ ਤੋਂ। ਠੀਕ ਹੈ ਜੀ। ਯਾਨੀ ਕਿ ਤੁਸੀਂ ਖੰਨੇ ਆ ਸਰਹੰਦ ਦੇ ਵਿੱਚ ਜੇ ਰਹਿ ਗਏ।
ਹਾਂ, ਖੰਨੇ ਤੋਂ। ਹਾਂ, ਖੰਨਾ ਸਾਨੂੰ ਵੀਹ ਕਿਲੋਮੀਟਰ ਪੈ ਗਿਆ ਜੀ, ਇੱਥੋਂ ਫਿਰ ਉਹ ਪੈ ਗਈ।
ਅੱਛਾ, ਠੀਕ ਹੈ ਜੀ, ਠੀਕ ਹੈ, ਠੀਕ ਹੈ,
ਰੋਪੜ ਸਾਨੂੰ ਥੋੜਾ ਜਿਹਾ ਸੱਠ ਪੈਂਹਠ ਕਿਲੋਮੀਟਰ ਪੈ ਗਿਆ ਜੀ। ਅੱਜ ਸਪੈਸ਼ਲ ਵੀਰੇ ਤੁਹਾਨੂੰ ਮਿਲਣੇ ਆਏ।
ਠੀਕ ਆ ਬਾਈ, ਠੀਕ। ਚਲੋ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਹਾਂ, ਬਹੁਤ ਵੀਰੇ ਖੁਸ਼ੀ ਹੋਈ ਮਿਲ ਕੇ, ਬਹੁਤ ਖੁਸ਼ੀ ਹੋਈ।
ਜੇ ਆਪਾਂ ਵੀ ਆਏ ਤੁਹਾਨੂੰ ਉਧਰ ਮਿਲ ਕੇ ਜਾਵਾਂਗੇ ਜ਼ਰੂਰ।
ਨਾ ਕੋਈ ਗੱਲ ਨਹੀਂ ਵੀਰੇ, ਜ਼ਰੂਰ ਸਾਡੇ ਕੋਲ ਆ ਕੇ ਜਾਣਾ, ਰੋਟੀ ਪਾਣੀ ਚਾਹ ਪਾਣੀ ਖਾ ਕੇ ਜਾਇਓ ਯਾਰ, ਜ਼ਰੂਰ ਆਇਓ ਯਾਰ।
ਹਾਂ ਹਾਂ ਠੀਕ ਹੈ ਜੀ, ਕੋਈ ਗੱਲ ਨਹੀਂ ਬਾਈ ਜੀ, ਕੋਈ ਗੱਲ।
ਉਹ ਕਿੱਟ ਜੀ ਕਿੱਥੇ ਫੋਟੋ ਤਾਰਨੀ?
ਲੈ ਬਾਈ।
ਰੋਟਾਵੇਟਰ ਵੀਰੇ ਬਹੁਤ ਕੰਮ ਦਾ ਸ਼ਕਤੀਮਾਨ ਦਾ, ਕੋਈ ਇਹਦੀ ਕੰਪਲੇਂਟ ਨਹੀਂ, ਨਜ਼ਾਰਾ ਵਾਲਾ ਕੋਈ ਧੜਕਣ ਨਹੀਂ ਹੈਗੀ।
ਹਾਂਜੀ ਹਾਂਜੀ ਬਾਈ, ਵਧੀਆ ਬਾਈ। ਅੱਜ ਆਹ ਅੱਜ ਅੱਜ ਦਾ ਹੀ ਆਹ ਦੂਆ ਤੀਆ ਰੋਟਾਵੇਟਰ ਚੱਲਿਆ ਬਾਈ ਇਹਨਾਂ ਦਾ।
ਨਹੀਂ, ਮਾਲ ਅੱਛਾ ਵੀ ਹੈ ਵੀਰੇ ਇਹਨਾਂ ਦਾ, ਸਟੈਂਡਰਡ ਦਾ ਕੰਮ ਆ ਬਹੁਤ ਵੀਰੇ, ਪ੍ਰਮਾਤਮਾ
ਹਾਂ ਹਾਂਜੀ ਹਾਂਜੀ,
ਜੱਗੂ, ਫੋਟੋ ਲੈ ਲਈ ਯਾਰ।
ਵਾਧਾ ਕਰੇ ਇਹਨੂੰ।
ਮੈਂ ਕੋਈ ਨਹੀਂ ਲੈ ਲੈਣੇ ਬਾਈ, ਕੋਈ ਗੱਲ।
ਆ ਜਾ ਵੀਰ।
ਆ ਜਾ ਬਾਈ, ਆ ਜਾ। ਸੱਬਾ ਬਾਈ ਦਊਗਾ ਕਿੱਟ ਅੱਜ।
ਮੈਂ ਕਿੱਧਰ ਜਾਣਾ, ਮੈਂ ਹੀ ਦੇਣਾ।
ਅੱਜ ਸੱਬੇ ਠੀਕ ਆ, ਅੱਜ ਕਾਇਮ ਤਾਂ ਨਹੀਂ ਹੋਇਆ ਬਹੁਤਾ, ਨਾਰਮਲ ਹੈ ਅੱਜ।
ਨਾ ਨਾ, ਅੱਜ ਬਾਈ ਲੇਹ ਲਦਾਖ
ਅਜੇ ਗਰਮੀ ਜ਼ਿਆਦਾ।
ਹਾਂ, ਉਹ ਸੱਬੇ ਨੇ ਗੇਅਰ ਖੋਲਿਆ ਵਾ ਬਾਈ ਗੱਡੀ ਦਾ ਅੱਜ, ਅੱਜ ਤਾਂ ਕਰਕੇ ਉਹ ਆਏ।
ਜਾਣਾ ਬਾਈ ਹਜੇ। ਉਹ ਕੁਛ ਕਹਿ, ਲੇਹ ਲਦਾਖ ਜਾਣਾ ਹਜੇ। ਕੋਈ ਮਿਸਤਰੀ ਨਹੀਂ ਮੰਨਿਆ ਮਾਈ ਦਾ ਲਾਲ ਉਰਾ ਇੰਡੀਆ 'ਚ, ਇੰਡੀਆ 'ਚ, ਪੂਰੀ ਇੰਡੀਆ 'ਚ।
ਹਾਂ, ਅੱਛਾ, ਇੰਡੀਆ 'ਚ ਸੱਬੇ ਸਾਲੀ ਨਜਾਇਜ਼ ਨਹੀਂ ਹੋ ਗਿਆ।
ਕੀ ਗੇਅਰ ਦਾ ਕੀ ਖੁੱਲ ਗਿਆ?
ਗੇਰ ਦਾ ਚਲੋ ਕੁਛ ਨਹੀਂ, ਇਹਦਾ ਉਰੀ ਦਾ ਹੀ ਮੇਨ ਸ਼ਾਫਟ ਖਰਾਬ ਹੋ ਗਈ ਸੀ।
ਠੀਕ ਆ,
ਤੇ ਹੁਣ ਮੈਂ ਜਾਣ ਲੇਹ ਨੂੰ ਕੋਈ ਨਹੀਂ ਮੰਨਿਆ ਜਾਣੇ ਨੂੰ।
ਠੀਕ ਆ।
ਪ੍ਰਧਾਨ ਕਹਿਣ ਲੱਗ ਗਿਆ, ਮੈਂ ਚੱਲ ਪੁਰਾਣੇ ਬੰਦੇ ਆ ਆਪਣੇ।
ਨਹੀਂ ਬਾਈ, ਜਾਂਦਾ ਦੂਰ ਦੂਰ ਗੱਡੀਆਂ, ਠੀਕ ਆ, ਨਹੀਂ ਇਹੀ ਗੱਲ ਨਹੀਂ।
ਕੰਮ ਦੀ ਕਦਰ ਆ ਵੀਰੇ, ਜਿਹੜਾ ਬੰਦਾ ਗੁਣਾ ਜਿਹਦੇ ਪਰ ਉਹੀ ਬੰਦਾ
ਹਾਂ ਹਾਂ ਬਾਈ,
ਆ ਜਾਓ
ਆ।
ਦੇਖਣ ਨੂੰ ਲੱਗਦਾ ਕੰਮ ਨੂੰ ਪੂਰਾ ਕਾਰੀਗਰ ਆ ਇਹ। ਲਿਆ ਬਾਈ, ਖੜ ਜਾਓ, ਲਿਆ ਤੁਹਾਨੂੰ ਕਿੱਟ ਦੇ ਦਈਏ। ਲਿਆ ਬਾਜੋ ਤੁਸੀਂ, ਉਹ ਆਜੋ, ਕੋਈ ਗੱਲ ਨਹੀਂ, ਸਾਰ ਦੇਣਾ ਆਪਾਂ ਨੇ।
ਪ੍ਰਧਾਨ ਜੀ, ਆ ਜਾਓ। ਗਲ ਮੈਂ ਪਾ ਲਾ ਪਾਨਾ ਦੂਆ ਲੋਟ।
ਮਾਰਨਾ ਕਾਹਨੂੰ, ਕੱਪੜੇ ਵੀ ਭੈਣ ਚੋ ਰਾਤ ਹੀ ਪਾਏ ਤੇ ਮੈਂ ਤਾਂ।
ਕੋਈ ਗੱਲ ਨਹੀਂ, ਦੂਆ ਲੋਟ ਗਰਮਾ ਪਾ ਲਾ।
ਵੀਡੀਓ ਦਾ ਵੀਰੇ ਸਾਫ ਆ ਜਾਣਾ, ਟੈਨਸ਼ਨ ਨਾ ਲੈ।
ਇਹਨੇ ਸਾਨੂੰ ਪਾਣੀ ਦਿੱਤੇ, ਸਵੇਰ ਦਾ ਜਵਾਬ ਦਿੱਤਾ ਮੇਰੇ ਚਲ ਆ ਇੱਧਰ।
ਕੰਮ ਕਰਨ ਵਾਲਾ ਕੱਪੜਿਆਂ ਕੁੱਪੜਿਆਂ ਦਾ ਨਹੀਂ ਹੁੰਦਾ।
ਲਓ ਜੀ,
ਹਾਂ, ਇੱਕਣਾ ਪਾ ਲਾ।
ਨਾਮ ਕੀ ਹੈ ਜੀ ਆਪਣਾ?
ਲੈ ਜੀ ਬਾਈ,
ਹਾਂ,
ਅਰੇ ਕਰ ਕਰ
ਬਸ ਠੀਕ ਹੈ ਜੀ, ਮੁਬਾਰਕਾਂ ਬਾਈ ਤੁਹਾਨੂੰ।
ਲੈ ਮੁਬਾਰਕ।
ਮੁਬਾਰਕਾਂ ਮੁਬਾਰਕਾਂ।
ਕਿੱਥੇ ਦੇ ਬਾਈ, ਕਿਹੜਾ ਪਿੰਡ ਹੈ ਜੀ?
ਪਿੰਡ ਭਾਟੀਆਂ, ਨਾਲਾਗੜ੍ਹ।
ਨਾਲਾਗੜ੍ਹ।
ਹਾਂ, ਨਾਲਾਗੜ੍ਹ,
ਅੱਛਾ, ਮਤਲਬ ਕਿ ਤੁਸੀਂ ਫਿਰ ਸਪੈਸ਼ਲ ਹਿਮਾਚਲ ਤੇ ਆਏ ਆ।
ਹਿਮਾਚਲ ਤੇ ਆਇਆ ਉਹ।
ਠੀਕ ਆ, ਠੀਕ ਆ।
ਹਾਂਜੀ,
ਕਾਹਦਾ ਆਪਣਾ ਖੇਤੀਬਾੜੀ ਦਾ ਹੀ ਕੰਮ ਆ?
ਖੇਤੀਬਾੜੀ ਦਾ ਕੰਮ ਆਪਣਾ ਘਰਾਂ ਦਾ।
ਠੀਕ ਆ। ਟਰੈਕਟਰ ਵੀ ਨਵਾਂ ਹੀ ਕਢਾਇਆ ਹੈ?
ਹਾਂ, ਟਰੈਕਟਰ ਹੁਣੇ ਲਿਆਂਦਾ ਅੱਠ ਸੌ ਪਚਵੰਜਾ
ਠੀਕ ਆ। ਚੌਵੀ ਮਾਡਲ ਆ?
ਚੌਵੀ ਮਾੜਾ, ਹਾਲੀ ਪੰਜ ਦਿਨ ਹੋ ਗਿਆ, ਛੇ ਦਿਨ ਆਏ ਨੂੰ।
ਅੱਛਾ, ਪੰਜ ਛੇ ਦਿਨ ਹੋਇਆ ਲੈ ਇਹਨੂੰ ਬਾਈ। ਟਰੈਕਟਰ ਵੀ ਬਾਈ ਨੇ ਕਹਿੰਦੇ ਪੰਜ ਛੇ ਦਿਨ ਹੋਇਆ ਲਿਆ।
ਹਾਂਜੀ ਹਾਂ ਜੀ, ਨਵਾਂ ਲਿਆਂਦਾ ਸੀ, ਨਾਲਾਗੜ੍ਹ ਤੇ ਲਿੱਤੇ ਆ ਜੀ।
ਇਹਦਾ ਨਾਲਾਗੜ੍ਹ ਤੇ ਕਢਾਇਆ ਹੋਣਾ। ਅੱਛਾ, ਠੀਕ ਆ।
ਹਾਂ ਜੀ, ਹਾਂ ਜੀ, ਹਾਂ।
ਸੈਂਟਰ ਗੇਅਰ ਵਾਲਾ ਜੀ?
ਨਹੀਂ ਨਹੀਂ, ਤੇ ਸਾਈਡ ਜਾ ਉਹ ਠੀਕ ਹੈ।
ਹਾਂ, ਇਹਦੇ ਨਾਲ ਬਾਈ ਅੱਗੇ ਨੂੰ ਅੱਜ ਤੁਸੀਂ ਮੈਂ ਦੇਖਿਆ ਗੌਰ ਕਰਨੀ, ਜਿਹੜਾ ਜਦ ਵੀ ਤੁਸੀਂ ਪੀਟੀਓ ਵਾਲਾ ਗੇਅਰ ਪਾਉਣਾ, ਹਮੇਸ਼ਾ ਸਾਈਡ ਕਲੱਚ ਤੋਂ ਪੈਣਾ।
ਹਾਂਜੀ ਹਾਂਜੀ, ਠੀਕ ਹੈ ਜੀ,
ਹਾਂ, ਉਹ ਵਾਲੇ ਕਲੱਚ ਨਾਲ ਪੀਟੀਓ ਦਾ ਕੋਈ ਲੈਣਾ ਦੇਣਾ ਨਹੀਂ ਪੈਰ ਵਾਲੇ ਦਾ।
ਠੀਕ ਹੈ।
ਪਹਿਲਾਂ ਉਹ ਸਾਈਡ ਪੀਟੀਓ ਦੱਬਣਾ, ਸਾਈਡ ਕਲੱਚ, ਫੇਰ ਇਹਦਾ ਪੀਟੀਓ ਹੱਥ ਲਾਉਣਾ, ਨਹੀਂ ਕੋਈ ਗਰਾਰੀ ਕੋਈ ਵਿੱਚੋਂ ਕੰਮ ਖਰਾਬ ਹੋ ਜਾਊ।
ਅੱਛਾ, ਅੱਗੇ। ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਹਾਂ ਜੀ,
ਪਿੰਡ ਹੈਗਾ।
ਤੂੰ ਤੁਸੀਂ ਕਰ ਲੋ ਗਮ ਮਾਜਰਾ।
ਹਾਂਜੀ
ਅੱਛਾ ਅੱਛਾ ਅੱਛਾ, ਤੂੰ ਤਾਂ ਤੇਰੇ ਆਪ ਆਪਣਾ।
ਹਾਂਜੀ।
ਅੱਛਾ ਅੱਛਾ, ਇਹਦੇ ਵਾਲਾ ਲੈਣਾ। ਮੈਂ ਕਿਹਾ ਮੇਰੇ ਵਾਲਾ ਪਿੰਡ ਭਾਈ ਧੁੰਦੜੀ ਆ
ਪਿੰਨ ਕੋਡ ਕਿੰਨਾ ਜੀ ਆਪਣਾ?
ਆਹ ਗੇਅਰ ਪਾਉਣਾ ਜੀ, ਆਹ ਇਹਨੂੰ ਇੱਥੇ ਲਾ ਕੇ ਇਹਦੇ 'ਚ ਫਸਾ ਕੇ ਫੇਰ ਪੀਟੀਓ ਪਾਉਣੀ ਆ।
ਹੈ। ਹਾਂਜੀ, ਅੱਛਾ, ਹਵਾ ਪੈ ਗਈ ਬਾ ਫਿਰ ਇਹ ਤਾਂ ਐ ਨੂੰ ਕਰਨਾ ਪਿੱਛੇ।
ਹਾਂ ਜੀ, ਹਾਂ ਹਾਂ ਹਾਂ।
ਠੀਕ ਹੈ।
ਇਹਦੇ ਨਾਲ ਮਤਲਬ ਕਿ ਕੋਈ ਲੈਣਾ ਦੇਣਾ ਨਹੀਂ।
ਅੱਛਾ ਜੀ, ਠੀਕ ਹੈ।
ਹਾਂ
ਪਹਿਲਾਂ ਇਹ ਇੱਥੇ ਲਿਆ ਇਹ ਇਹ ਹੀ ਹੈ, ਫਿਰ ਇਹ ਪਾਉਣ ਪਿੱਛੇ ਨੂੰ ਹੈ ਬਾ ਫਿਰ ਇਹ ਇੱਥੇ ਕੱਢ ਕੇ
ਹਾਂਜੀ, ਹਾਂ ਹਾਂ ਹਾਂ। ਨਾ ਨਾ, ਇਹਨੂੰ ਕੁਛ ਨਹੀਂ ਕਰਨਾ, ਇਹਨੇ ਬਸ ਚੱਲੀ ਜਾਣਾ।
ਬਾ ਇੱਥੇ ਰਹਿਣ ਦੇਣਾ।
ਨਾ ਨਾ, ਇਹ ਕੱਢਣਾ ਪੈਣਾ।
ਹਾਂ ਜੀ, ਹਾਂ। ਨਾ ਨਾ, ਇਹਨੂੰ ਕੱਢ ਦੇਣਾ।
ਅੱਛਾ, ਹਾਂ, ਠੀਕ ਹੈ,
ਹਾਂ, ਜਾਣੀ ਕਿ ਇਹਦੀ ਪੀਟੀਓ ਹੱਥ, ਇਹਦਾ ਕਲੱਚ ਹੱਥ 'ਚ, ਇਹਨੂੰ ਸਾਈਡ ਕਲੱਚ ਕਹਿੰਦੇ ਆਪਾਂ।
ਠੀਕ ਹੈ ਜੀ।
ਹਾਂ, ਬਾਈ ਇੰਨਾ ਕੁ ਧਿਆਨ ਰੱਖਣਾ ਜੀ।
ਇੱਥੇ ਲੈ ਲਿਆ ਨਾ ਇਹ, ਇੱਥੇ ਲੈ ਗਿਆ ਨਾ, ਫਿਰ ਇਹ ਕੀ ਆ?
ਹਾਂ ਜੀ ਹਾਂ, ਫੇਰ ਪਾਉਣਾ, ਫੇਰ ਪਾਉਣਾ ਜੀ। ਬਾਈ ਇੰਨਾ ਕੁ ਕੰਮ ਆ ਜੀ।
ਇਹ।
ਲੈ ਬਾਈ ਬੰਪਰ ਬੂੰਪਰ ਵਧੀਆ ਲਵਾਇਆ ਵਾ ਨਾ।